ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Nirmal vlogs channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਛੋਲਿਆਂ ਦੀ dal wala paratha ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ। ਤੇ ਆਓ ਹੁਣ ਪਰੌਂਠੇ ਬਣਾਉਣੇ ਸ਼ੁਰੂ ਕਰਦੇ ਹਾਂ। ਇਹਦੇ ਲਈ ਮੈਂ ਇੱਕ ਕੌਲੀ ਛੋਲਿਆਂ ਦੀ ਦਾਲ ਲਈ ਹੈ ਤੇ ਇਹਨੂੰ ਦਾਲ ਨੂੰ ਮੈਂ ਚੰਗੀ ਤਰ੍ਹਾਂ ਨਾਲ ਧੋ ਲਿਆ ਏ। ਦਾਲ ਨੂੰ ਬੋਇਲ ਕਰਨ ਲਈ ਕੁੱਕਰ 'ਚ ਪਾ ਦਾਂਗੇ। ਪਾਣੀ ਕੱਢ ਦਾਂਗੇ ਇਹਦਾ ਪਹਿਲੇ। 1.5 ਕੱਪ ਇਹਦੇ ਵਿੱਚ ਪਾਣੀ ਪਾ ਦਾਂਗੇ। ਅੱਧਾ ਚਮਚ ਨਮਕ ਪਾ ਦਾਂਗੇ। ਅੱਧੇ ਚਮਚ ਤੋਂ ਥੋੜੀ ਜਿਹੀ ਘੱਟ ਹਲਦੀ ਪਾ ਦਾਂਗੇ। ਕੁੱਕਰ ਦਾ ਢੱਕਣ ਬੰਦ ਕਰਕੇ 3 ਵਿਸਲਾਂ ਆਉਣ ਤੱਕ ਦਾਲ ਨੂੰ ਉਬਾਲ ਲਾਂਗੇ। ਉਹਦੇ ਬਾਅਦ ਜਦ ਕੁੱਕਰ ਠੰਡਾ ਹੋਏਗਾ ਫਿਰ ਅਸੀਂ ਦਾਲ ਚੈੱਕ ਕਰਾਂਗੇ। ਜਦ ਤੱਕ ਅਸੀਂ ਦਾਲ ਬੋਇਲ ਕਰਨ ਲਈ ਰੱਖੀਏ, ਉਨੀ ਦੇਰ ਤੱਕ ਅਸੀਂ ਆਟਾ ਗੁੰਨ ਕੇ ਤਿਆਰ ਕਰ ਲਾਂਗੇ। ਜੇ ਤੁਸੀਂ ਚਾਹੋ ਆਟੇ 'ਚ ਥੋੜਾ ਨਮਕ ਪਾ ਸਕਦੇ ਜੇ। ਮੈਂ ਬਿਨਾਂ ਨਮਕ ਤੋਂ ਆਟਾ ਗੁੰਨਾਂਗੀ। ਬਿਲਕੁਲ ਸੌਫਟ ਜਿਹਾ ਆਟਾ ਗੁੰਨਾਂਗੇ। ਆਟੇ ਨੂੰ ਬਿਲਕੁਲ ਸੌਫਟ ਜਿਹਾ ਮਲ ਕੇ ਰੱਖ ਲਿਆ ਏ। ਥੋੜੀ ਦੇਰ ਲਈ ਇਹਨੂੰ ਰੱਖਾਂਗੇ ਢੱਕ ਕੇ, ਉਹਦੇ ਬਾਅਦ ਇੱਕ ਵਾਰੀ ਇਹਨੂੰ ਫੇਰ ਮਲ ਲਾਂਗੇ। ਤੇ ਇੱਧਰ ਹੁਣ ਦਾਲ ਦੀਆਂ ਵੀ 3 ਵਿਸਲਾਂ ਵੱਜ ਗਈਆਂ ਏ। ਗੈਸ ਦੀ ਫਲੇਮ ਹੁਣ ਬੰਦ ਕਰ ਦਾਂਗੇ ਤੇ ਕੁੱਕਰ ਨੂੰ ਬਿਲਕੁਲ ਠੰਡਾ ਹੋਣ ਦੇਵਾਂਗੇ। ਕੁੱਕਰ ਦਾ ਸਾਰਾ ਪ੍ਰੈਸ਼ਰ ਖਤਮ ਹੋ ਗਿਆ ਏ। ਹੁਣ ਇਹਨੂੰ ਖੋਲ ਕੇ ਵੇਖ ਲਾਂਗੇ। ਦਾਲ ਸਾਡੀ ਬੋਇਲ ਹੋ ਗਈ ਹੈ। ਬਹੁਤ ਜ਼ਿਆਦਾ ਇਹਨੂੰ ਸੌਫਟ ਨਹੀਂ ਕਰਨਾ, ਹਲਕੀ ਜਿਹੀ ਸੌਫਟ ਇਹਨੂੰ ਰਹਿਣ ਦੇਣਾ ਹੈ। ਹੁਣ ਅਸੀਂ ਦਾਲ ਨੂੰ ਛਾਣ ਕੇ ਇਹਦਾ ਸਾਰਾ ਪਾਣੀ ਕੱਢ ਦਾਂਗੇ। ਦਾਲ ਨੂੰ ਹੁਣ ਮੈਂ ਛਾਣ ਕੇ ਰੱਖ ਲਿਆ ਏ ਤੇ ਜਿਹੜਾ ਦਾਲ ਦਾ ਪਾਣੀ ਏ, ਇਹਨੂੰ ਤੁਸੀਂ ਆਟਾ ਗੁੰਨਣ ਵਿੱਚ ਯੂਜ਼ ਕਰ ਸਕਦੇ ਜੇ ਜਾਂ ਤੁਸੀਂ ਕਿਸੇ ਸਬਜ਼ੀ ਵਿੱਚ ਇਹਨੂੰ ਵਰਤ ਸਕਦੇ ਜੇ। ਹੁਣ ਅਸੀਂ ਇਹ ਸਾਰੀ ਦਾਲ ਨੂੰ ਮੈਸ਼ ਕਰ ਲਾਂਗੇ। ਬਹੁਤ ਜਲਦੀ ਇਹ ਮੈਸ਼ ਹੋ ਜਾਂਦੀ ਹੈ।
ਕਿਸੇ ਚਮਚ ਦੀ ਹੈਲਪ ਨਾਲ ਜਾਂ ਤੁਸੀਂ ਇਹਨੂੰ ਕੁੰਡੀ ਡੰਡੇ ਵਿੱਚ ਪੀਸ ਸਕਦੇ ਜੇ। ਇਸ ਦਾਲ ਦੇ ਪਰੌਂਠੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ, ਬਹੁਤ ਕਰਾਰੇ ਪਰੌਂਠੇ ਬਣਦੇ ਆ। ਦਾਲ ਹੁਣ ਵਧੀਆ ਤਰ੍ਹਾਂ ਮੈਸ਼ ਹੋ ਗਈ ਹੈ। ਇਹ ਹਲਕੀ ਦਰਦਰੀ ਜੀ ਮੈਸ਼ ਕਰਾਂਗੇ ਇਹਨੂੰ। ਹੁਣ ਅਸੀਂ ਇਹਦੇ ਵਿੱਚ ਇੱਕ ਪਿਆਜ਼ ਬਰੀਕ ਕੱਟ ਕੇ ਪਾ ਦਾਂਗੇ। ਬਿਲਕੁਲ ਜਿਵੇਂ ਆਲੂ ਵਾਲੇ ਪਰੌਂਠਿਆਂ ਦੀ ਸਟਫਿੰਗ ਤਿਆਰ ਕਰੀਦੀ ਹੈ, ਉਦਾਂ ਹੀ ਇਹਦੀ ਸਟਫਿੰਗ ਤਿਆਰ ਕਰਾਂਗੇ। ਇੱਕ ਚਮਚ ਦੇ ਕਰੀਬ ਇਹਦੇ ਵਿੱਚ ਅਦਰਕ ਪਾਵਾਂਗੇ। ਅਦਰਕ ਨੂੰ ਮੈਂ ਕੱਦੂਕਸ ਕਰ ਲਿਆ ਹੈ। ਤਿੰਨ ਚਾਰ ਹਰੀਆਂ ਮਿਰਚਾਂ ਨੂੰ ਬਰੀਕ ਕੱਟ ਕੇ ਪਾ ਦਾਂਗੇ। ਤੁਸੀਂ ਆਪਣੇ ਟੇਸਟ ਮੁਤਾਬਕ ਘੱਟ ਜਾਂ ਵੱਧ ਕਰ ਸਕਦੇ ਜੇ। ਚਮਚ ਦਾ ਚੌਥਾ ਹਿੱਸਾ ਕਾਲੀ ਮਿਰਚ ਪਾਵਾਂਗੇ। ਅੱਧਾ ਚਮਚ ਇਹਦੇ ਵਿੱਚ ਨਮਕ ਪਾਵਾਂਗੇ, ਕਿਉਂਕਿ ਨਮਕ ਅਸੀਂ ਪਹਿਲੇ ਵੀ ਪਾਇਆ ਸੀ ਜਦੋਂ ਦਾਲ ਉਬਾਲੀ ਸੀ। ਅੱਧਾ ਚਮਚ ਗਰਮ ਮਸਾਲਾ ਪਾਵਾਂਗੇ। ਅੱਧਾ ਚਮਚ ਸਾਬਤ ਜੀਰਾ, ਬਿਲਕੁਲ ਥੋੜੀ ਜਿਹੀ ਜਵੈਣ ਹੱਥਾਂ ਤੇ ਕ੍ਰਸ਼ ਕਰਕੇ ਪਾ ਦਾਂਗੇ। ਅੱਧਾ ਚਮਚ ਅੰਬਚੂਰ ਪਾਊਡਰ ਪਾ ਦਾਂਗੇ ਤੇ ਨਾਲ ਹੀ ਅਸੀਂ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਹਰਾ ਧਨੀਆ ਪਾ ਦਾਂਗੇ। ਸਾਰੀਆਂ ਚੀਜ਼ਾਂ ਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਨਾਂ ਨੂੰ ਹੱਥਾਂ ਨਾਲ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਸਟਫਿੰਗ ਸਾਡੀ ਬਣ ਕੇ ਬਿਲਕੁਲ ਤਿਆਰ ਆ ਤੇ ਹੁਣ ਇਸ ਆਟੇ ਨੂੰ ਚੈੱਕ ਕਰਦੇ ਆ। ਆਟੇ ਨੂੰ ਵੀ ਇੱਕ ਵਾਰੀ ਹੁਣ ਚੰਗੀ ਤਰ੍ਹਾਂ ਮਲ ਲਾਂਗੇ। ਆਟੇ ਨੂੰ ਮੈਂ ਗੁੰਨ ਕੇ ਰੱਖ ਲਿਆ ਏ ਤੇ ਬਹੁਤ ਹੀ ਸੌਫਟ ਅਸੀਂ ਆਟੇ ਨੂੰ ਗੁੰਨ ਕੇ ਤਿਆਰ ਕੀਤਾ ਹੈ। ਤੇ ਹੁਣ ਅਸੀਂ ਆਟੇ ਦਾ ਇੱਕ ਪੇੜਾ ਬਣਾ ਲਾਂਗੇ। ਥੋੜਾ ਜਿਹਾ ਸੁੱਕਾ ਆਟਾ ਲਗਾ ਕੇ ਇਹਦੀ ਚੁੰਡ ਬਣਾ ਲਾਂਗੇ।
ਹੁਣ ਅਸੀਂ ਇਹਦੇ ਵਿੱਚ ਦਾਲ ਦੀ ਸਟਫਿੰਗ ਰੱਖਾਂਗੇ। ਇਹਨੂੰ ਚੰਗੀ ਤਰ੍ਹਾਂ ਸਾਰੀਆਂ ਸਾਈਡਾਂ ਤੋਂ ਬੰਦ ਕਰ ਦਾਂਗੇ। ਇਹਦੀ ਇੱਕ ਪੋਟਲੀ ਜਿਹੀ ਬਣਾ ਲਾਂਗੇ ਤੇ ਜਿਹੜਾ ਇਹਦੇ ਉੱਪਰ ਵੇਸਟ ਆਟਾ ਆ ਉਹਨੂੰ ਲਾ ਲਾਂਗੇ। ਦੁਬਾਰਾ ਸੁੱਕਾ ਆਟਾ ਲਗਾ ਕੇ ਇਹਨੂੰ ਦੁਬਾਰਾ ਇਹਦੀ ਚੁੰਡ ਕਰ ਲਾਂਗੇ। ਇਸ ਤਰ੍ਹਾਂ ਕਰਨ ਨਾਲ ਸਾਨੂੰ ਰੋਟੀ ਵੇਲਣ 'ਚ ਆਸਾਨੀ ਹੁੰਦੀ ਹੈ। ਹੁਣ ਇਹਨੂੰ ਵੇਲ ਲਾਂਗੇ, ਬਿਲਕੁਲ ਹਲਕੇ ਜਿਹੇ ਹੱਥਾਂ ਨਾਲ ਇਹਨੂੰ ਵੇਲਾਂਗੇ। ਗੈਸ ਉੱਪਰ ਤਵਾ ਗਰਮ ਰੱਖ ਲਾਂਗੇ। ਤਵਾ ਚੰਗੀ ਤਰ੍ਹਾਂ ਗਰਮ ਕਰਕੇ ਫਿਰ ਇਹਦੇ ਉੱਪਰ ਫੁਲਕਾ ਪਾ ਦਾਂਗੇ। ਜਦੋਂ ਇਹ ਪੱਕਣਾ ਸ਼ੁਰੂ ਹੋ ਜਾਏਗਾ ਉਦੋਂ ਅਸੀਂ ਇਹਦੀ ਸਾਈਡ ਬਦਲਾਂਗੇ, ਪਰੌਂਠੇ ਦੀ ਦੂਸਰੀ ਸਾਈਡ ਵੀ ਬਦਲ ਦਾਂਗੇ। ਹੁਣ ਇਹਦੇ ਉੱਪਰ ਦੇਸੀ ਘਿਓ ਲਗਾ ਦਾਂਗੇ। ਤੁਸੀਂ ਦੇਸੀ ਘਿਓ ਦੀ ਜਗ੍ਹਾ ਰਿਫਾਈਨਡ ਆਇਲ ਵੀ ਯੂਜ਼ ਕਰ ਸਕਦੇ ਜੇ, ਪਰ ਪਰੌਂਠੇ ਦੇਸੀ ਘਿਓ ਦੇ ਵਧੀਆ ਬਣਦੇ ਆ। ਪਰੌਂਠੇ ਦੀ ਦੂਸਰੀ ਸਾਈਡ ਵੀ ਘਿਓ ਲਗਾ ਦਾਂਗੇ। ਦੋਨੋਂ ਸਾਈਡਾਂ ਤੋਂ ਵਧੀਆ ਕੁਰਕੁਰਾ ਹੋਣ ਤੱਕ ਪਰੌਂਠਾ ਬਣਾ ਲਾਂਗੇ। ਪਰੌਂਠਾ ਹੁਣ ਦੋਨਾਂ ਹੀ ਸਾਈਡਾਂ ਤੋਂ ਬਹੁਤ ਵਧੀਆ ਕੁਰਕੁਰਾ ਬਣ ਕੇ ਤਿਆਰ ਹੋ ਗਿਆ ਹੈ। ਪਲੇਟ 'ਚ ਕੱਢ ਲਾਂਗੇ ਇਹਨੂੰ। ਇਸੇ ਤਰ੍ਹਾਂ ਹੀ ਦੂਸਰਾ ਪਰੌਂਠਾ ਵੀ ਤਿਆਰ ਕਰ ਲਾਂਗੇ। ਦੋਨਾਂ ਸਾਈਡਾਂ ਤੋਂ ਪਰੌਂਠਾ ਵਧੀਆ ਤਰ੍ਹਾਂ ਬਣ ਗਿਆ ਹੈ।
ਇਸੇ ਤਰ੍ਹਾਂ ਹੀ ਬਾਕੀ ਦੇ ਪਰੌਂਠੇ ਵੀ ਬਣਾ ਲਾਂਗੇ। ਪਰੌਂਠੇ ਸਾਡੇ ਬਣ ਕੇ ਤਿਆਰ ਆ। ਦੇਖੋ ਕਿੰਨੀ ਵਧੀਆ ਇਹਨਾਂ ਦੀ ਸਟਫਿੰਗ ਅੰਦਰ ਤਿਆਰ ਹੋਈ ਹੈ। ਬਿਲਕੁਲ ਪੂਰਾ ਭਰਵਾਂ ਪਰਾਂਠਾ ਬਣ ਕੇ ਤਿਆਰ ਹੋਇਆ ਏ। ਤੇ ਇਹਨਾਂ ਪਰਾਂਠਿਆਂ ਨੂੰ ਅਸੀਂ ਦਹੀਂ ਨਾਲ ਸਰਵ ਕਰਾਂਗੇ। ਤੁਸੀਂ ਦਹੀਂ ਨਾਲ, ਚਾਹ ਨਾਲ, ਕਿਸੇ ਵੀ ਚੀਜ਼ ਨਾਲ ਇਹਨੂੰ ਸਰਵ ਕਰ ਸਕਦੇ ਜੇ। ਬਹੁਤ ਹੀ ਵਧੀਆ ਪਰੌਂਠੇ ਸਾਡੇ ਬਣ ਕੇ ਤਿਆਰ ਹੋਏ ਆ। ਤੁਸੀਂ ਇੱਕ ਵਾਰੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।